ਕੋਈ ਬਰੱਸ਼ ਕਰਦੇ ਹੋਏ ਦੰਦਾਂ 'ਚੋਂ, ਮਸੂੜਿਆਂ ਵਿੱਚੋਂ ਕੋਈ ਬਲੀਡਿੰਗ ਹੋਣੀ, ਉਹ ਜਿਹੜਾ ਬਲੀਡਿੰਗ ਦਾ ਖਤਰਾ ਹੈ ਉਹ ਤਕਰੀਬਨ ਜਾ ਕੇ 10-15 ਹਜ਼ਾਰ ਜਦੋਂ ਪਲੇਟਲੈਟ ਰਹਿ ਜਾਂਦੇ ਆ, ਉਦੋਂ ਹੀ ਖਤਰਾ ਹੁੰਦਾ।
ਪਲੇਟਲੈਟਸ ਚੜਾਉਣਾ ਇਹ ਆਮ ਪ੍ਰਕਿਰਿਆ, ਕਿਉਂਕਿ ਆਮ ਲੋਕਾਂ 'ਚ ਇਹਦਾ ਫੋਬੀਆ ਬਹੁਤ ਹੈਗਾ ਜੀ ਕਿ ਫਲਾਣੇ ਦੇ ਸੈੱਲ ਚੜ੍ਹੇ ਆ ਜੀ, ਉਹਦੇ ਘੱਟ ਗਏ ਸੀਗੇ, ਦੀ ਲੋੜ ਹੈਗੀ ਹੈ।
ਅਸੀਂ ਜੇ ਕਿਸੇ ਨੂੰ ਬਲੀਡਿੰਗ ਹੁੰਦੀ ਹੋਵੇ, ਫਿਰ ਉਹਦੇ ਸੈੱਲ ਚਾਹੇ 20,000 ਹੈ ਚਾਹੇ 40,000, ਉਹਨੂੰ ਚੜਾਉਣੇ ਪੈਣਗੇ ਜੀ।
ਆਮ ਤੌਰ ਤੇ ਲੋਕ ਘਬਰਾਉਣ ਲੱਗ ਪੈਂਦੇ ਆ ਜੀ, 30,000 ਰਹਿ ਗਏ, 25,000 ਰਹਿ ਗਏ, 12,000 ਰਹਿ ਗਏ। ਤਾਂ ਤੁਸੀਂ ਬੀਇੰਗ ਏ ਡਾਕਟਰ ਕਿਸ ਚੀਜ਼ ਨੂੰ ਵੇਖਦੇ ਹੋ? ਮਰੀਜ਼ ਦੀ ਕੰਡੀਸ਼ਨ ਵੇਖਦੇ ਹੋ?
ਮਰੀਜ਼ ਦੀ ਜਨਰਲ ਕੰਡੀਸ਼ਨ ਬਹੁਤ ਜ਼ਰੂਰਤ ਹੈ ਜੀ। ਸਭ ਤੋਂ ਜ਼ਰੂਰੀ ਹੈ ਉਹਦਾ ਬਲੱਡ ਪ੍ਰੈਸ਼ਰ ਨਹੀਂ ਫਾਲ ਕਰਨਾ ਚਾਹੀਦਾ। ਉਹਦੀ ਬਲੱਡ ਪ੍ਰੈਸ਼ਰ ਫਾਲ ਕਰੂਗਾ ਤਾਂ ਉਹਦੀ ਯੂਰਨ ਆਊਟਪੁੱਟ ਘਟਣੀ ਸ਼ੁਰੂ ਹੋ ਜਾਏਗੀ, ਉਹ ਨਹੀਂ ਘਟਣੀ ਚਾਹੀਦੀ ਗੀ।
ਠੀਕ ਹੈ।
ਅਗਰ ਉਸ ਨੂੰ ਕੋਈ ਪਹਿਲਾਂ ਬਿਮਾਰੀ ਹੈ, ਕਿਸੇ ਦੀ ਕੋਈ ਪੇਟ 'ਚ ਅਲਸਰ ਹੈ ਜਾਂ ਕੋਈ ਲੜਕੀ ਹੈ, ਕਿਸੇ ਨੂੰ ਪਹਿਲਾਂ ਹੀ ਕੋਈ ਮੈਂਸਟਰੂਅਲ ਪੀਰੀਅਡ ਚੱਲ ਰਹੇ ਹੈ, ਉਹਨੂੰ ਤਾਂ 30-40 ਹਜ਼ਾਰ ਤੇ ਵੀ ਕੋਈ ਬਲੀਡਿੰਗ ਹੋ ਸਕਦੀ ਹੈ।
ਠੀਕ ਹੈ।
ਨਹੀਂ, ਆਮ ਕਰਕੇ ਜਿਹੜੇ ਪਲੇਟਲੈਟ ਸੈੱਲ ਹੈ ਇਹ ਜੇ 15-20 ਹਜ਼ਾਰ ਤੋਂ ਘਟਦੇ ਹੈ ਤਾਂ ਹੀ ਸਰੀਰ ਦੇ ਵਿੱਚ ਜਿਹੜਾ ਕਿਸੇ ਵੀ ਤਰ੍ਹਾਂ ਦੀ ਬਲੀਡਿੰਗ ਦਾ ਰਿਸਕ ਵੱਧਦਾ ਹੈ, ਵੀ ਕੋਈ ਚਮੜੀ ਤੇ ਧੱਫੜ ਹੋ ਜਾਣੇ, ਦਾਣੇ ਹੋ ਜਾਣੇ, ਆਪਾਂ ਨੂੰ ਸੈੱਲ ਘਟਣ ਦੇ ਨਿਸ਼ਾਨ ਨਜ਼ਰ ਆਉਣੇ ਸ਼ੁਰੂ ਹੋ ਜਾਣੇ, ਕਿਸੇ ਨੂੰ ਕੋਈ ਬਰੱਸ਼ ਕਰਦੇ ਹੋਏ ਦੰਦਾਂ 'ਚੋਂ, ਮਸੂੜਿਆਂ ਵਿੱਚੋਂ ਕੋਈ ਬਲੀਡਿੰਗ ਹੋਣੀ, ਉਹ ਜਿਹੜਾ ਬਲੀਡਿੰਗ ਦਾ ਖਤਰਾ ਹੈ ਉਹ ਤਕਰੀਬਨ ਜਾ ਕੇ 10-15 ਹਜ਼ਾਰ ਜਦੋਂ ਪਲੇਟਲੈਟ ਰਹਿ ਜਾਂਦੇ ਆ, ਉਦੋਂ ਹੀ ਖਤਰਾ ਹੁੰਦਾ ਹੈ।
ਜੀ। ਠੀਕ ਹੈ ਜੀ।
ਅਸੀਂ ਪਿਛਲੇ 2 ਮਹੀਨਿਆਂ ਦੇ ਵਿੱਚ ਤਕਰੀਬਨ ਸਾਡੇ ਕੋਲੇ 60-70 ਪੇਸ਼ੈਂਟਸ ਐਡਮਿਟ ਰਹਿ ਚੁੱਕੇ ਆ Dengue ਬੁਖਾਰ ਦੇ।
ਜੀ।
ਤੇ ਇਹਨਾਂ 60-70 ਪੇਸ਼ੈਂਟ ਚੋਂ ਸਾਨੂੰ ਮੈਨੂੰ ਲੱਗਦਾ ਕਿ 20-25 ਮਰੀਜ਼ਾਂ ਦੇ ਵਿੱਚ ਹੀ ਪਲੇਟਲੈਟ ਚੜ੍ਹਾਉਣ ਦੀ ਜ਼ਰੂਰਤ ਪਈ, ਜਿਨ੍ਹਾਂ ਦੇ ਸੈੱਲ 10,000 ਦੇ ਨਜ਼ਦੀਕ ਪਹੁੰਚੇ ਹਨ।
ਜੀ। ਪਲੇਟਲੈਟਸ ਚੜਾਉਣਾ ਇਹ ਆਮ ਪ੍ਰਕਿਰਿਆ, ਕਿਉਂਕਿ ਆਮ ਲੋਕਾਂ 'ਚ ਇਹਦਾ ਫੋਬੀਆ ਬਹੁਤ ਹੈਗਾ ਜੀ ਕਿ ਫਲਾਣੇ ਦੇ ਸੈੱਲ ਚੜ੍ਹੇ ਆ ਜੀ, ਉਹਦੇ ਘੱਟ ਗਏ ਸੀਗੇ।
ਨਹੀਂ ਜੀ, ਕੋਈ ਇਸ ਤਰ੍ਹਾਂ ਦੀ ਸੈੱਲ ਚੜ੍ਹਾਉਣ ਦਾ ਕੋਈ ਖਤਰਾ ਨਹੀਂ ਹੁੰਦਾ, ਪਰ ਜ਼ਰੂਰਤ ਦੇ ਮੁਤਾਬਕ ਹੀ ਸੈੱਲ ਚੜ੍ਹਾਉਣੇ ਚਾਹੀਦੇ ਆ। ਮੁਕਤਸਰ 'ਚ ਸਾਡੇ ਕੋਲੇ 3 ਬਲੱਡ ਬੈਂਕ ਹੈਗੇ ਆ, ਖੂਨ ਤੋਂ ਹੀ ਸੈੱਲ ਬਣਦੇ ਆ।
ਜੀ।
ਠੀਕ ਹੈ, ਇਹ ਹੁੰਦਾ ਕਿ ਪਹਿਲਾਂ ਨਹੀਂ ਸੈੱਲ ਬਣਾ ਕੇ ਰੱਖੇ ਜਾ ਸਕਦੇ, ਕਿਉਂਕਿ ਸੈੱਲਾਂ ਦੀ ਜਿਹੜੀ ਲਾਈਫ ਹੈ ਸਰੀਰ ਦੇ ਵਿੱਚ ਵੀ 72 ਘੰਟੇ ਹੁੰਦੀ ਹੈ, ਤੇ ਜਦੋਂ ਸਰੀਰ ਚੋਂ ਬਾਹਰ ਆਪਾਂ ਸਟੋਰ ਕਰਦੇ ਨੇ ਲਾਈਫ ਹੋਰ ਘੱਟ ਜਾਂਦੀ ਹੈ। ਕਈ ਲੋਕਾਂ ਨੂੰ ਹੁੰਦਾ ਵੀ ਪਹਿਲਾਂ ਹੀ ਬਲੱਡ ਦੇ ਕੇ ਰੱਖ ਲਈਏ, ਪਹਿਲਾਂ ਹੀ ਸੈੱਲ ਬਣਵਾ ਕੇ ਰੱਖ ਲਈਏ ਵੀ ਚੜ੍ਹਾਉਣੇ ਨਾ ਪੈਣ, ਐਮਰਜੈਂਸੀ ਜ਼ਰੂਰਤ ਪਵੇ।
ਜੀ।
ਇਹ ਤਾਂ ਤੁਰੰਤ ਮੌਕੇ 'ਤੇ ਹੀ ਬਲੱਡ ਲੈ ਕੇ ਉਦੋਂ ਹੀ ਮਸ਼ੀਨ ਰਾਹੀਂ ਸੈੱਲ ਬਣਾਏ ਜਾਂਦੇ ਹੈ।
ਤੁਸੀਂ ਮੈਡੀਕਲ ਸਾਇੰਸ ਦੇ ਅਕੋਰਡਿੰਗ ਕਦੋਂ ਫੈਸਲਾ ਕਰਦੇ ਹੋ ਜੀ ਕਿ ਹੁਣ ਸੈੱਲ ਚੜਾਉਣ ਦੀ ਲੋੜ ਹੈਗੀ ਹੈ?
ਅਸੀਂ ਜੇ ਕਿਸੇ ਨੂੰ ਬਲੀਡਿੰਗ ਹੁੰਦੀ ਹੋਵੇ, ਫਿਰ ਉਹਦੇ ਸੈੱਲ ਚਾਹੇ 20,000 ਹੈ ਚਾਹੇ 40,000, ਉਹਨੂੰ ਚੜ੍ਹਾਉਣੇ ਪੈਣਗੇ ਜੀ।
ਠੀਕ ਹੈ।
ਅਗਰ ਮਰੀਜ਼ ਬਿਲਕੁਲ ਤੰਦਰੁਸਤ ਹੈ, ਖਾ ਪੀ ਰਿਹਾ, ਉਹਦੇ ਕੋਈ ਬਲੀਡਿੰਗ ਟੈਂਡੈਂਸੀਜ਼ ਨਹੀਂ ਹੈ, ਅਸੀਂ ਜਦੋਂ 10,000 ਦੇ ਨੇੜੇ ਪਹੁੰਚਦਾ ਤਾਂ ਉਦੋਂ ਹੀ ਅਸੀਂ ਸੈੱਲ ਚੜ੍ਹਾਉਣੇ ਰਿਕਮੈਂਡ ਕਰਦੇ ਹਾਂ ਜੀ।
ਜਿਹੜੇ ਇਹ ਪਲੇਟਲੈਟਸ ਹੈ ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਇਹ 1.5 ਲੱਖ ਹੋਣ ਤੇ ਭਾਵੇਂ 15,000 ਹੋਣ, ਬਹੁਤਾ ਫਰਕ ਨਹੀਂ ਪੈਂਦਾ।
ਜੀ
ਕਿਉਂ ਨਹੀਂ ਫਰਕ ਪੈਂਦਾ? ਫਿਰ ਇਹਨਾਂ ਦਾ ਰੋਲ ਕੀ ਹੁੰਦਾ ਬਾਡੀ ਦੇ ਵਿੱਚ?
ਦੇਖੋ, ਇਹ ਨਾ ਕਲੌਟਿੰਗ ਦੇ ਵਿੱਚ ਹੈਲਪ ਕਰਦੇ ਆ।
ਇਹ ਹੈ ਵੀ ਜਿਵੇਂ ਮਰੀਜ਼ ਨੂੰ ਅਸੀਂ ਕਹਿੰਦੇ ਵੀ ਕੰਪਲੀਟ ਰੈਸਟ ਕਰੋ। ਸਪੋਜ਼ ਇੱਕ ਮਰੀਜ਼ ਹੈ ਜੀ, ਉਹਦੇ ਸੈੱਲ 30,000 ਹੈ। ਅਗਰ ਉਹ ਚੱਲਿਆ ਫਿਰਦਾ ਹੈ, ਸੜਕ ਤੇ ਤੁਰਿਆ ਜਾਂਦਾ, ਬਾਈ ਚਾਂਸ ਉਹਨੂੰ ਚੱਕਰ ਆ ਗਿਆ, ਉਹ ਡਿੱਗ ਪਵੇ। ਅਗਰ ਇੱਕ 30 40 ਹਜ਼ਾਰ ਸੈੱਲ ਵਾਲਾ ਪੇਸ਼ੈਂਟ ਡਿੱਗ ਪਵੇ ਤਾਂ ਉਹਦੇ ਬ੍ਰੇਨ ਦੇ ਵਿੱਚ ਹੈਮਰੇਜ ਵੀ ਹੋ ਸਕਦੀ ਹੈ, ਹੈੱਡ ਇੰਜਰੀ, ਉਹਦੀ ਖਤਰਨਾਕ ਦਿਮਾਗ 'ਚ ਬਲੀਡਿੰਗ ਹੋ ਸਕਦੀ ਹੈ।
ਖੂਨ ਪਤਲਾ ਹੋ ਜਾਂਦਾ।
ਖੂਨ ਪਤਲਾ
ਤੇ ਜਿਹੜੇ ਪਲੇਟਲੇਟਸ ਹੈ, ਖੂਨ ਨੂੰ ਗਾੜਾ ਕਰਦੇ ਆ।
ਹਾਂਜੀ, ਇਹ ਉਸ ਵਿੱਚ ਕਲੌਟਿੰਗ ਫੈਕਟਰ ਜਿਹੜੇ ਹੁੰਦੇ ਆ, ਉਹਦੇ ਵਿੱਚ ਇਹ ਮਦਦ ਕਰਦੇ ਆ ਸਰੀਰ ਦੇ ਕਲੌਟਿੰਗ ਫੈਕਟਰ ਨੂੰ ਮੇਨਟੇਨ ਕਰਨ 'ਚ। ਦੂਸਰੀ ਗੱਲ ਹੁੰਦੀ ਹੈ ਕਿ ਪਲੇਟਲੇਟ ਨੰਬਰ ਦੇ ਨਾਲ ਪਲੇਟਲੇਟ ਦਾ ਫੰਕਸ਼ਨ ਵੀ ਡਿਫੈਕਟਿਵ ਹੋ ਜਾਂਦਾ ਹੈ। ਕਈ ਵਾਰੀ ਜਿਵੇਂ ਜਿਹੜੇ ਲਿਵਰ ਦੇ ਮਰੀਜ਼ ਹੁੰਦੇ ਆ, ਪਹਿਲਾਂ ਤੇ ਜਿਨ੍ਹਾਂ ਨੂੰ ਕੋਈ ਲਿਵਰ ਦੀ ਬਿਮਾਰੀ ਹੈਗੀ ਹੈ, ਉਹਨਾਂ ਦੇ ਵਿੱਚ ਵੀ ਖੂਨ ਜੰਮਣ ਦੀ ਸਮਰੱਥਾ, ਜਿਹੜੇ ਕਲੌਟਿੰਗ ਫੈਕਟਰ ਹੁੰਦੇ ਆ ਸਾਡੇ ਲਿਵਰ 'ਚ ਬਣਦੇ ਆ, ਉਹ ਵੀ ਉਹਨਾਂ ਦੇ ਘਟੇ ਹੁੰਦੇ ਆ, ਡਿਫੈਕਟਿਵ ਹੋਏ ਵੇ ਹੁੰਦੇ ਆ। ਤਾਂ ਉਹਨਾਂ ਦੇ ਵਿੱਚ ਜੇ 40 50 ਹਜ਼ਾਰ ਪਲੇਟਲੇਟ ਤਾਂ ਵੀ ਉਹਨਾਂ ਵਿੱਚ ਬਲੀਡਿੰਗ ਦਾ ਰਿਸਕ ਵੱਧ ਜਾਏਗਾ।
ਠੀਕ ਹੈ ਜੀ।
ਜਿਹੜੀ ਮੈਂ ਗੱਲ ਕਹੀ, ਅਗਰ ਮਰੀਜ਼ ਨੂੰ ਕੋਈ ਹੋਰ ਬਿਮਾਰੀ ਨਹੀਂ ਹੈ ਤਾਂ ਫਿਰ ਉਹਦੇ ਵਿੱਚ ਜਿਹੜਾ ਬਲੀਡਿੰਗ ਦਾ ਰਿਸਕ ਹੈ ਉਹ 15,000 ਤੋਂ ਨੀਚੇ ਜ਼ਿਆਦਾ ਹੋਏਗਾ। ਅਗਰ ਕਿਸੇ ਮਰੀਜ਼ ਨੂੰ ਪਹਿਲਾਂ ਕੋਈ ਹੈ, ਕਿਸੇ ਦੇ ਕੋਈ ਪੇਟ 'ਚ ਅਲਸਰ ਹੈ, ਕਿਸੇ ਦਾ ਕੋਈ ਬਵਾਸੀਰ ਦਾ ਮੋਹਕਾ ਬਲੀਡ ਕਰ ਰਿਹਾ ਹੈ, ਕਿਸੇ ਨੂੰ ਕੋਈ ਬੱਚੇਦਾਨੀ ਦੀ ਬਿਮਾਰੀ, ਉਹਨੂੰ ਬਲੀਡਿੰਗ ਹੋ ਰਹੀ ਹੈ, ਤਾਂ ਉਹਦੇ ਵਿੱਚ ਇਹ ਪਲੇਟਲੈਟ ਗਿਣਤੀ 40 50 ਹਜ਼ਾਰ ਤੇ ਵੀ ਉਹਨੂੰ ਬਲੀਡਿੰਗ ਰਿਸਕ ਦੇ ਚਾਂਸ ਹੁੰਦੇ ਆ।
ਇਹਨਾਂ ਦੇ ਘਟਣ ਦੇ ਨਾਲ ਸਰੀਰ ਨੂੰ ਕਮਜ਼ੋਰੀ ਕਿਉਂ ਆਉਂਦੀ ਹੈ, ਡਾਕਟਰ ਸਾਹਿਬ?
ਸਰੀਰ ਨੂੰ ਕਮਜ਼ੋਰੀ ਪਲੇਟਲੈਟ ਘਟਣ ਨਾਲ ਨਹੀਂ ਹੁੰਦੀ, ਉਹ ਬੇਸਿਕ ਬਿਮਾਰੀ ਕਰਕੇ ਕਮਜ਼ੋਰੀ ਹੁੰਦੀ।
ਅੱਛਾ, ਬਹੁਤੇ ਲੋਕ ਕਹਿੰਦੇ ਸੈੱਲ ਘਟ ਗਏ, ਇਹਦੇ ਨੂੰ ਤਾਂ ਕਮਜ਼ੋਰੀ ਹੋ ਗਈ।
ਨਹੀਂ, ਬੜੇ ਮਰੀਜ਼ ਸਾਡੇ ਕੋਲੇ 10 15 ਹਜ਼ਾਰ ਵਾਲੇ ਵਾਰਡ 'ਚ ਖੁਸ਼ ਬੈਠੇ ਹੁੰਦੇ ਆ ਵੀ ਡਾਕਟਰ ਸਾਹਿਬ ਦਾ ਤਕਲੀਫ ਤਾਂ ਕੋਈ ਹੈ ਨਹੀਂ ਜੀ, ਸਾਨੂੰ ਘਰੇ ਭੇਜ ਦਿਓ ਜੀ। ਅਸੀਂ ਵਧੀਆ ਖਾਈ ਪੀ ਜਾਂਦੇ ਜੀ, ਨਾ ਸਾਨੂੰ 3 ਦਿਨ ਦਾ ਬੁਖਾਰ ਹੈ ਜੀ, ਵਧੀਆ ਮੈਂ ਤੁਰਿਆ ਫਿਰਦਾ ਜੀ। ਅਸੀਂ ਉਹਨਾਂ ਨੂੰ ਸਿਰਫ ਐਸ ਕਰਕੇ ਆਰਾਮ ਹੁੰਦਾ ਵੀ ਤੁਰਦੇ ਫਿਰਦੇ ਬਾਈ ਚਾਂਸ ਕੋਈ ਚੱਕਰ ਆ ਗਿਆ, ਡਿੱਗ ਪਿਆ। ਪਿੱਛੇ ਸਾਡੇ ਕੋਲ ਇੱਕ ਪੇਸ਼ੈਂਟ ਆਇਆ ਜੀ, ਉਹ ਨਲਕੇ ਦੀ ਹੱਥ ਗੇੜ ਰਿਹਾ ਸੀ ਪਾਣੀ ਜੀ ਤੇ ਉਹ ਹੱਥ ਖੁੱਲ ਗਈ ਜੀ, ਜਿਹੜੀ ਹੱਥੀ ਸੀਗੀ ਜੀ, ਉਹਦੇ ਸਿਰ 'ਚ ਵੱਜੀ ਜੀ ਤੇ ਉਹਦੇ 40,000 ਸੈੱਲ ਸੀ ਤਾਂ ਵੀ ਉਹਦੇ ਬ੍ਰੇਨ ਦੇ ਵਿੱਚ ਮੈਸਿਵ ਬਲੀਡ ਹੋ ਗਿਆ ਜੀ। ਸਾਨੂੰ ਲੁਧਿਆਣੇ ਸ਼ਿਫਟ ਕਰਨਾ ਪਿਆ, ਉੱਥੇ ਜਾ ਕੇ ਮਰੀਜ਼ ਨਹੀਂ ਬਚ ਪਾਇਆ ਜੀ।
ਬਿਲਕੁਲ ਠੀਕ।
ਤਾਂ ਕਰਕੇ ਜਿਹੜੇ ਮਰੀਜ਼ ਨੂੰ ਕੰਪਲੀਟ ਰੈਸਟ ਬਹੁਤ ਜ਼ਰੂਰੀ ਹੁੰਦਾ ਹੈਗਾ।
ਕਹਿਣ ਦਾ ਮਤਲਬ ਤੇਜ਼ ਬੁਖਾਰ ਜਿਹੜਾ ਹੁੰਦਾ ਤੇ ਉਹ ਫੂਡ ਲੈਣਾ ਬੰਦ ਕਰ ਦਿੰਦੇ, ਡਾਈਟ ਲੈਣੀ। ਉਹਦੇ ਕਰਕੇ ਬਾਡੀ 'ਚ ਵੀਕਨੈਸ ਆ
ਉਹਦੇ ਕਰਕੇ ਵੀਕਨੈਸ ਆਉਂਦੀ ਹੈ। ਸਰੀਰ ਦੇ ਵਿੱਚ ਕੋਈ ਐਸੇ ਜ਼ਰੂਰੀ ਇਨਫਲੇਮੇਟਰੀ ਜਿਹੜਾ ਰਿਸਪੌਂਸ ਹੁੰਦਾ ਬਾਡੀ ਦਾ, ਉਹ ਵੀ ਸਰੀਰ ਨੂੰ ਕਮਜ਼ੋਰ ਕਰ।